होनी को कर बुलंद इतना कि खुदा खुद बंदे से पूछे कि तेरी रज़ा क्या है। ਤਪਾ ਸ਼ਹਿਰ ਜ਼ਿਲ੍ਹਾ ਬਰਨਾਲਾ ਦਾ ਹਿੱਸਾ ਹੈ, ਜਿੱਥੋਂ ਦੀ ਇੱਕ ਧੀ ਨੇ ਅਜਿਹਾ ਮਾਰਕਾ ਮਾਰਿਆ ਹੈ ਜਿਸ ਨਾਲ ਪੂਰੇ ਜ਼ਿਲ੍ਹੇ ਨੂੰ ਮਾਣ ਹੈ। ਸੰਜੀਵ ਕੁਮਾਰ ਆਸ਼ੂ ਭੂਤ ਦੀ ਬੇਟੀ ਅਤੇ ਸਵਰਗੀ ਸ਼੍ਰੀ ਮੇਘਰਾਜ ਭੂਤ ਦੀ ਪੋਤਰੀ ਜੀਆ ਗਰਗ ਨੇ PCS ਦੇ ਐਗਜ਼ਾਮ ਵਿੱਚ ਪਹਿਲੀ ਵਾਰ ਹੀ ਸਫਲਤਾ ਹਾਸਲ ਕਰਕੇ ਜੱਜ ਦੀ ਪਦਵੀ ਨੂੰ ਛੂਹਿਆ ਹੈ। ਆਓ ਗੱਲ ਕਰਦੇ ਹਾਂ ਜੀਆ ਗਰਗ ਨਾਲ। ਜੀਆ ਬੇਟਾ, ਸਵਾਗਤ ਹੈ ਤੇਰਾ। ਜੀਆ ਬੇਟਾ, ਮੈਟ੍ਰਿਕ ਕਿੱਥੋਂ ਕੀਤੀ, 10ਵੀਂ ਕਿੱਥੋਂ ਕੀਤੀ ਹੈ?
ਸਰ, ਮੈਂਨੇ 10th class ਆਪਣੀ ਮਦਰ ਟੀਚਰ ਸਕੂਲ ਬਰਨਾਲਾ ਤੋਂ ਕੀਤੀ ਹੈ।
ਤੇ ਪਲੱਸ 2?
ਪਲੱਸ 2 ਸਰ ਮੈਂਨੇ ਸੇਂਟ ਜ਼ੇਵੀਅਰ ਸਕੂਲ ਬਠਿੰਡਾ ਤੋਂ ਕੀਤੀ ਹੋਈ ਹੈ।
ਤੇ ਲਾ?
ਸਰ, ਲਾਅ ਮੈਂਨੇ University Institute of Legal Studies, Punjab University ਤੋਂ ਕੀਤੀ ਹੈ।
ਫਸਟ ਟਾਈਮ ਹੀ ਦਿੱਤਾ ਸੀ ਪੇਪਰ PCS ਦਾ?
ਸਰ, ਹਾਂਜੀ, ਪੰਜਾਬ ਦਾ ਪੇਪਰ ਮੈਂਨੇ ਫਸਟ ਟਾਈਮ ਦਿੱਤਾ ਸੀ। ਇਸ ਤੋਂ ਪਹਿਲਾਂ ਮਤਲਬ ਜਿਵੇਂ ਆਪਾਂ ਡਿਗਰੀ ਦੇ ਨਾਲ ਕੋਈ ਪੇਪਰ ਦਿੰਦੇ, ਉਹ ਦਿੱਤਾ।
ਬੇਟਾ, ਕੀ ਮਹਿਸੂਸ ਕਰ ਰਹੀ ਹੈ ਅੱਜ?
ਸਰ, ਇਸ ਟਾਈਮ 'ਤੇ ਖੁਸ਼ੀ ਬਹੁਤ ਜ਼ਿਆਦਾ ਕਿ
ਐਨੀ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਪਦਵੀ ਤੇ ਐਡੀ ਵੱਡੀ ਜ਼ਿੰਮੇਵਾਰੀ ਵੀ, ਪਦਵੀ ਦੇ ਨਾਲ ਜ਼ਿੰਮੇਵਾਰੀ ਵੀ ਹੈ।
ਹਾਂਜੀ।
ਕੀ ਮੈਸੇਜ, ਸਭ ਤੋਂ ਪਹਿਲੀ ਇਹ ਗੱਲ ਹੈਗੀ ਆ ਵੀ ਤੇਰੇ ਇਹਦੇ ਸਿਸਟਮ ਦੇ ਵਿੱਚ ਰੋਲ ਮਾਡਲ ਤੇਰੇ ਬਹੁਤ ਰਹੇ ਹੋਣਗੇ, ਪਰ ਕਈ ਸਟੂਡੈਂਟਸ ਲਈ ਤੂੰ ਵੀ ਰੋਲ ਮਾਡਲ ਬਣੇਂਗੀ ਜੀਆ, ਤੇ ਉਹਨਾਂ ਨੂੰ ਕੀ ਕਹਿਣਾ ਚਾਹੇਂਗੀ, ਪਹਿਲਾਂ ਤਾਂ ਇਹ ਦੱਸੋ।
ਸਰ, ਮੈਂ ਇਸ ਵਿੱਚ ਇਹੀ ਕਹਿਣਾ ਚਾਹੁੰਦੀ ਹਾਂ ਕਿ ਹਮੇਸ਼ਾ ਹਾਰਡ ਵਰਕ ਕਰਦੇ ਰਹੋ। ਤੁਹਾਨੂੰ ਨਹੀਂ ਪਤਾ ਕਿ ਤੁਹਾਡੀ ਸਕਸੈਸ ਤੁਹਾਨੂੰ ਜਲਦੀ ਵੀ ਮਿਲ ਸਕਦੀ ਹੈ, ਪਰ ਲੇਟ ਵੀ ਮਿਲ। ਕਈ ਬਹੁਤ ਬੱਚੇ ਹੈ ਜਿਹੜੇ ਕਈ ਸਾਲਾਂ ਤੋਂ ਬਾਅਦ ਇਹ ਐਗਜ਼ਾਮ ਵਿੱਚ ਸਕਸੈਸ ਅਚੀਵ ਕਰਦੇ ਹੈ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਕਿ don't feel discouraged at any point of time, ਅਤੇ ਤੁਹਾਡੀ ਡੈਸਟੀਨੀ ਵਿੱਚ ਅਗਰ ਇਹ ਲਿਖਿਆ ਹੋਇਆ ਹੈ ਤਾਂ ਤੁਸੀਂ ਹਾਰਡ ਵਰਕ ਕਰਦੇ ਰਹੋ ਅਤੇ ਤੁਸੀਂ ਡੈਫੀਨੇਟਲੀ ਇਸ ਚੀਜ਼ ਨੂੰ ਅਚੀਵ ਕਰੋ। ਮੈਨੂੰ ਜੱਜ ਬਣਨ ਦੇ ਲਈ ਸਭ ਤੋਂ ਜ਼ਿਆਦਾ ਐਨਕਰੇਜ ਮੇਰੇ ਗ੍ਰੈਂਡਫਾਦਰ ਲੇਟ ਸ਼੍ਰੀ ਮੇਘਰਾਜ ਜੀ ਨੇ ਸਭ ਤੋਂ ਜ਼ਿਆਦਾ ਐਨਕਰੇਜ ਕੀਤਾ ਹੈ। ਉਹ ਮੈਨੂੰ ਹਮੇਸ਼ਾ ਤੋਂ ਹੀ ਨਾ ਜੱਜ ਸਾਹਿਬ ਕਹਿ ਕੇ ਬੁਲਾਉਂਦੇ ਸੀਗੇ।
ਬਚਪਨ ਤੋਂ ਹੀ?
ਹਾਂਜੀ, ਬਚਪਨ ਤੋਂ ਹੀ ਉਹ ਮੈਨੂੰ ਜੱਜ ਸਾਹਿਬ ਕਹਿ ਕੇ ਬੁਲਾਉਂਦੇ ਸੀ ਅਤੇ ਇਸੇ ਨਾਲ ਜਿਵੇਂ ਮੈਨੂੰ ਖੁਦ ਨੂੰ ਵੀ ਅੰਦਰੋਂ ਇਹ ਹੋਇਆ ਕਿ ਮੈਂ ਇਹ ਪੇਪਰ ਕਰਨਾ।
ਬੁੱਕਸ ਕਿਹਦੀ ਪੜ੍ਹਦੇ ਆ ਲਾਅ ਦੇ ਸਮੇਂ 'ਚ?
ਲਾਅ ਵਿੱਚ ਬੁੱਕਸ ਦੀ ਜਗ੍ਹਾ ਨਾ ਜਿਵੇਂ ਵੀ ਜਦੋਂ ਅਸੀਂ ਜੱਜਮੈਂਟਸ, ਜਦੋਂ ਈਵਨ ਐਗਜ਼ਾਮ ਵੀ ਦੇਣਾ ਹੁੰਦਾ ਤਾਂ ਸਾਨੂੰ ਕੁਝ ਜੱਜਮੈਂਟਸ ਕਹੀਆਂ ਜਾਂਦੀਆਂ ਵੀ ਤੁਸੀਂ ਇਹ ਜੱਜਮੈਂਟਸ ਪੜ੍ਹੋ। ਤਾਂ ਜਿਵੇਂ ਮੈਂਨੇ ਜਸਟਿਸ VR Krishna Iyer ਦੀਆਂ ਕੁਛ ਜੱਜਮੈਂਟਸ ਸੀਗੀਆਂ ਜਿਹੜੀਆਂ ਪੜ੍ਹੀਆਂ, ਉਹਨਾਂ ਨਾਲ ਨਾ ਮਤਲਬ ਇਹ ਕਹਿੰਦੇ ਕਿ ਬਹੁਤ ਉਹਨਾਂ ਦੀਆਂ ਜੱਜਮੈਂਟਸ ਨਾ ਬਹੁਤ ਮਤਲਬ ਉਹ ਅੱਛੇ ਤਰੀਕੇ ਨਾਲ ਲਿਖਦੇ ਸੀਗੇ ਅਤੇ ਆਪਾਂ ਨੂੰ ਪੂਰੀ ਸਟਾਰਟਿੰਗ ਤੋਂ ਸਮਝ ਆਉਂਦਾ ਸੀ ਕਿ ਆਪਾਂ ਇਸ ਚੀਜ਼ ਤੱਕ, ਜਿਹੜਾ ਜੱਜਮੈਂਟ ਤੱਕ ਆਏ ਹੈ, ਇਹ ਕਿਉਂ ਆਏ ਹੈ। ਉਹਦੇ ਨਾਲ ਉਹ ਬਹੁਤ ਰਾਈਟਸ ਵੀ, ਲੋਕਾਂ ਦੀਆਂ ਪ੍ਰੋਬਲਮਸ ਡਿਸਕਸ ਕਰਦੇ ਸੀਗੇ ਅਤੇ ਉਹਨਾਂ ਦੀ ਜੱਜਮੈਂਟਸ ਤੋਂ ਇਹ ਪਤਾ ਚੱਲਦਾ ਕਿ ਆਪਾਂ ਨੂੰ ਇਹ ਜਿਹੜਾ ਪ੍ਰੋਫੈਸ਼ਨ ਜਿਸ 'ਚ ਅਸੀਂ ਆ ਰਹੇ ਹੈ, ਤਾਂ ਇਹਦੇ ਵਿੱਚ ਆਪਣੇ 'ਤੇ ਕਿੰਨੀ ਬੜੀ ਰਿਸਪੋਂਸੀਬਿਲਿਟੀ ਹੈ, ਤਾਂ ਆਪਾਂ ਕਿੰਨਾ ਕੁਝ ਸੋਚ ਕੇ ਆਪਦੀ ਜੱਜਮੈਂਟ ਇੱਕ ਦੇਣੀ ਹੈ। ਰੋਲ ਮਾਡਲ ਨਾ, ਮਤਲਬ ਆਪਣਾ ਇੱਕ ਰੋਲ ਮਾਡਲ ਨਹੀਂ ਹੁੰਦੇ ਕਿ ਆਪਾਂ ਜਦੋਂ ਆਪਦੀ ਜਰਨੀ ਦੇ ਹੁਣ ਜਾਂਦੇ ਹੈ, ਆਪਾਂ ਕਿੰਨੇ ਲੋਕਾਂ ਤੋਂ ਇੰਸਪਾਇਰ ਹੁੰਦੇ ਹੈ। ਈਵਨ ਮੇਰੀਆਂ ਟੀਚਰਸ ਤੋਂ ਵੀ, ਜਿਨ੍ਹਾਂ ਤੋਂ ਮੈਂਨੇ ਲਾਅ ਕੀਤਾ, ਹੋਰ ਵੀ ਟੀਚਰਸ ਸੀ ਕਾਫੀ। ਅਤੇ ਜਿਵੇਂ ਆਪਾਂ ਜੇ ਜੱਜਮੈਂਟਸ ਦੇਖੀਏ ਤਾਂ ਹੁਣ ਜਿਹੜੇ recent Chief Justice of India D.Y. Chandrachud, ਉਹਨਾਂ ਦੀ ਜੱਜਮੈਂਟਸ ਬਹੁਤ ਵਧੀਆ ਹੁੰਦੀਆਂ, ਜੇ ਤੁਸੀਂ ਉਹ ਰੀਡ ਕਰਕੇ ਦੇਖੋ ਤਾਂ। ਇਹ ਸਭ ਮਤਲਬ ਆਪਣੀ ਜਰਨੀ ਦੇ ਵਿੱਚ ਆਪਾਂ ਨੂੰ ਅਲੱਗ-ਅਲੱਗ ਲੋਕ ਇੰਸਪਾਇਰ ਕਰਦੇ ਆ ਅਤੇ ਮੈਂ ਵੀ ਇਹ ਮੰਨਦੀ ਹਾਂ ਕਿ ਮੈਂ ਅਲੱਗ-ਅਲੱਗ ਲੋਕਾਂ ਤੋਂ ਇੰਸਪਾਇਰ ਹੋਈ ਹਾਂ ਡਿਫਰੈਂਟ ਟਾਈਮਸ।